ਜੈ ਬਾਬਾ ਤੋਤਾ ਪੁਰੀ ਜੀ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਰਾਮਗੜ੍ਹ ਸਰਦਾਰਾਂ ਵੱਲੋਂ ਤੀਸਰੇ ਭੰਡਾਰੇ ਲਈ ਗੱਡੀਆਂ ਦਾ ਕਾਫਲਾ ਹੋਇਆ ਰਵਾਨਾ। ਜੀ ਹਾਂ, ਬੀਤੇ ਕੱਲ ਤਿੰਨ ਅਗਸਤ ਦੋ ਹਜ਼ਾਰ ਚੌਵੀ ਨੂੰ ਹਰ ਸਾਲ ਦੀ ਤਰ੍ਹਾਂ ਮਾਤਾ ਨੈਣਾ ਦੇਵੀ ਜੀ ਦੇ ਮਹਾਨ ਭੰਡਾਰੇ ਲਈ ਰਸਦ ਲਏ ਰਾਮਗੜ੍ਹ ਸਰਦਾਰਾਂ, ਮਲੌਦ, ਰੋੜਿਆਂ, ਸੋਮਲ ਖੇੜੀ ਤੋਂ ਸੇਵਾਦਾਰਾਂ ਵੱਲੋਂ ਗੱਡੀਆਂ ਦੇ ਕਾਫਲੇ ਕੀਤੇ ਗਏ ਰਵਾਨਾ। ਜੀ ਹਾਂ, ਇਹ ਭੰਡਾਰਾ ਪਿਛਲੇ ਤਿੰਨ ਸਾਲ ਤੋਂ ਜੈ ਬਾਬਾ ਤੋਤਾ ਪੁਰੀ ਜੀ ਸ਼੍ਰੀ ਮਾਤਾ ਨੈਣਾ ਦੇਵੀ ਜੀ ਲੰਗਰ ਕਮੇਟੀ ਰਾਮਗੜ੍ਹ ਸਰਦਾਰਾਂ, ਮਲੌਦ, ਰੋੜਿਆਂ, ਸੋਮਲ ਖੇੜੀ ਵੱਲੋਂ ਹਲਕੇ ਦੇ ਨਾਲ ਲੱਗਦੇ ਪਿੰਡ ਨਵਾਂ ਪਿੰਡ, ਕਿਸ਼ਨਪੁਰਾ, ਗੋਸਲਾ, ਰੋਸੀਆਣਾ, ਬੇਰ ਖੁਰਦ, ਬੇਰ ਕਲਾ, ਉੱਚੀ ਰਬੋ, ਨੀਵੀਂ ਰਬੋ, ਉਕਸੀ ਦੁਤਾਲ, ਸੇਖਾਂ ਸੋਈਆਂ, ਜੋਗੀ ਮਾਜਰਾ, ਲਹਿਲ, ਸਿਓੜ ਸਾਹਿਬ, ਖੰਨਾ ਆਦਿ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਪੁਲਿਸ ਥਾਣਾ ਮਲੌਦ ਦੇ ਥਾਣਾ ਇੰਚਾਰਜ ਐਸਐਚਓ ਸਰਦਾਰ ਮਨਜੀਤ ਸਿੰਘ ਦੀ ਅਗਵਾਈ ਹੇਠ ਸਮੂਹ ਸਟਾਫ ਵੱਲੋਂ ਵੀ ਲੰਗਰ ਦੀ ਸੇਵਾ ਵਿੱਚ ਸਹਿਯੋਗ ਦਿੱਤਾ ਗਿਆ। ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਫਲੇ ਦੀ ਰਵਾਨਗੀ ਤੋਂ ਪਹਿਲਾਂ ਸੇਵਾਦਾਰਾਂ ਅਤੇ ਨਗਰ ਨਿਵਾਸੀਆਂ ਵੱਲੋਂ ਮਾਤਾ ਨੈਣਾ ਦੇਵੀ ਜੀ ਸੰਸਾਰ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ ਅਤੇ ਮਾਤਾ ਰਾਣੀ ਦੇ ਜੈਕਾਰੇ ਵੀ ਲਗਾਏ ਗਏ ਅਤੇ ਬਾਬਾ ਤੋਤਾ ਪੁਰੀ ਜੀ ਦੇ ਦਰਬਾਰ ਮੱਥਾ ਟੇਕ ਹਾਜ਼ਰੀ ਲਗਾ ਰਿਬਨ ਕੱਟਣ ਦੀ ਰਸਮ ਕਰ ਬੈਂਡ ਵਾਜਿਆਂ ਨਾਲ ਕਾਫਲਾ ਰਵਾਨਾ ਕੀਤਾ ਗਿਆ। ਇਸ ਮੌਕੇ ਗੋਰਖਾ ਸਿੰਘ, ਗੁਰਪ੍ਰੀਤ ਸਿੰਘ, ਨੋਨੀ ਸਿੱਧੂ, ਜੱਗੀ ਸਿੰਘ, ਕੁਲਵੰਤ ਸਿੰਘ, ਗੁਰਚਰਨ ਸਿੰਘ, ਬਾਬਾ ਕੇਸਰ ਸਿੰਘ, ਚਮਕੌਰ ਸਿੰਘ, ਤੇਜਿੰਦਰ ਸਿੰਘ, ਬਾਬਾ ਮੱਖਣ ਸਿੰਘ, ਪਾਲ ਸਿੰਘ, ਹਰਪ੍ਰੀਤ ਸਿੰਘ, ਸ਼ੰਕਰ ਸਿੰਘ, ਵਿਪਨ ਸਿੰਘ ਅਤੇ ਬੀਬੀਆਂ ਸਮੇਤ ਹੋਰ ਸੇਵਾਦਾਰ ਹਾਜ਼ਰ ਸਨ। ਰਾਮਗੜ੍ਹ ਸਰਦਾਰਾਂ ਤੋਂ ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ ਬੋਲ ਸੱਚੇ ਦਰਬਾਰ ਕੀ ਸੋ ਅੱਜ ਪਿੰਡ ਰਾਮਗੜ੍ਹ ਸਰਦਾਰਾਂ ਤੋਂ ਤੇ ਸਾਉਣ ਦੇ ਮਹੀਨੇ ਵਿੱਚ ਤੁਹਾਨੂੰ ਪਤਾ ਵੀ ਮਾਤਾ ਦਾ ਚਾਲਾ ਚੱਲ ਰਿਹਾ, ਜਿਹੜੀ ਸੰਗਤ ਦੇ ਸਹਿਯੋਗ ਦੇ ਨਾਲ ਤੀਜਾ ਵਿਸ਼ਾਲ ਭੰਡਾਰਾ ਜਿਹੜਾ ਸਾਡੇ ਇੱਥੋਂ ਭਗਤ ਲੈ ਕੇ ਚੱਲੇ ਨੇ।
ਕੀ ਜੈ।
ਇਹ ਭੰਡਾਰਾ ਮਲੌਦ, ਰੋੜੀਆਂ ਤੇ ਸੋਮਲ ਖੇੜੀ ਤੇ ਹੋਰ ਕਈ ਪਿੰਡਾਂ ਦੇ ਵਿੱਚੋਂ ਜਿਹੜੀ ਸਰਦਾ ਇਕੱਠੀ ਕਰਕੇ ਅੱਜ ਸਾਡੇ ਰਾਮਗੜ੍ਹ ਸਰਦਾਰਾਂ ਦੇ ਵਿੱਚੋਂ ਟਰੱਕ ਜਿਹੜੇ ਸਮੱਗਰੀ ਦੇ ਭਰ ਕੇ ਨੈਣਾ ਦੇਵੀ ਮੰਦਿਰ ਤੇ ਚੱਲੇ ਨੇ। ਉੱਥੇ ਸਮਝ ਲਓ ਵੀ ਕਈ ਦਿਨ ਹੁਣ ਜਿਹੜਾ ਭੰਡਾਰਾ ਭਗਤਾਂ ਨੂੰ ਛਕਾਇਆ ਜਾਊਗਾ। ਸੋ ਸਾਰੇ ਭਗਤਾਂ ਦੇ ਸਹਿਯੋਗ ਨਾਲ ਇਹ ਭੰਡਾਰਾ ਮਾਤਾ ਦੇ ਦਰਬਾਰ ਤੇ ਚੱਲਿਆ। ਬੋਲ ਸੱਚੇ ਦਰਬਾਰ ਕੀ ਜੈ।
ਅੱਛਾ ਜੀ, ਇਹ ਕਿੰਨੇ ਸਾਲਾਂ ਤੋਂ ਭੰਡਾਰਾ ਜਾ ਰਿਹਾ ਜੀ ਇੱਥੋਂ ਸੇਵਾ?
ਇਹ ਲਗਭਗ ਵਿਸ਼ਾਲ ਭੰਡਾਰਾ ਤੀਜਾ ਜੀ।
ਜੀ।
ਹਾਂਜੀ, ਤੀਜਾ ਚੱਲ ਰਿਹਾ, ਤਿੰਨ ਸਾਲ ਹੋ ਗਏ ਲਗਾਤਾਰ ਚੱਲਦੇ ਨੂੰ ਤੇ ਅੱਗੇ ਵੀ ਇਸੇ ਤਰ੍ਹਾਂ ਚੱਲਦਾ ਰਹੂਗਾ।
ਜੀ।
ਸੋ ਭਗਤਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਕਿਸ ਕਿਸ ਸਥਾਨ ਤੇ ਲਗਾਇਆ ਜਾਂਦਾ ਜੀ ਇਹ?
ਇਹ ਨੈਣਾ ਦੇਵੀ ਮਾਤਾ ਦੇ ਮੰਦਿਰ ਤੇ ਲਗਾਇਆ ਜਾਂਦਾ ਜੀ, ਪੰਜਾਬੀ ਢਾਬੇ ਦੇ ਕੋਲ।
ਜੀ। ਜੀ, ਧੰਨਵਾਦ।
ਤੇ ਹਾਂਜੀ।